ਉਹ ਫਿਰ ਆਪਣਾ
ਜੀ ਮੈਂ ਗੁਰਨੋ ਨਿਹਾਲ ਸਿੰਘ ਦਾਬੀਆ, ਵਿਲੇਜ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ। ਹਾਂਜੀ, ਸੁਖਜੀਤ ਪੋਲਟਰੀ ਫਾਰਮ ਅਸੀਂ ਚਲਾ ਰਹੇ ਹਾਂ ਜੀ।
ਚੱਲ ਸ਼ਾਟ ਲੈਣਾ ਹੁਣ ਆਪਾਂ ਬੋਲਣਾ ਨਹੀਂ।
ਫਤਿਹਗੜ੍ਹ ਚੂੜੀਆਂ ਤੋਂ ਕਿੰਨੀ ਦੂਰ ਹੈ?
ਫਤਿਹਗੜ੍ਹ ਚੂੜੀਆਂ ਤੋਂ ਜੀ ਅੱਠ ਕਿਲੋਮੀਟਰ ਆ।
ਪੋਲਟਰੀ ਫਾਰਮ ਚਲਾਇਆ। ਇਹ ਤੁਹਾਡੀ ਅਹ, ਪੋਲਟਰੀ ਤੇ ਇੱਕ ਅਹ, ਮੁਰਗੀ ਵੱਲੋਂ ਜਿਹੜਾ ਨੈਸ਼ਨਲ ਰਿਕਾਰਡ ਤੋੜਿਆ ਗਿਆ ਆਂਡੇ ਨੂੰ ਲੈ ਕੇ।
ਹਾਂਜੀ
ਇਸ ਤੋਂ ਪਹਿਲਾਂ ਨੈਸ਼ਨਲ ਰਿਕਾਰਡ ਕਹਿੰਦੇ ਸੀਗੇ ਇਹ ਦੋ ਸੌ ਦਸ ਗ੍ਰਾਮ ਹੈ, ਤੁਹਾਡੀ ਵੱਲੋਂ ਤੁਹਾਡੀ ਮੁਰਗੀ ਵੱਲੋਂ ਦੋ ਸੌ ਤੇਤੀ ਗ੍ਰਾਮ ਜਿਹੜਾ ਵਾ ਇਹ ਦਿੱਤਾ ਗਿਆ। ਦਿਖਾਓ ਜੀ ਇਹ ਸਾਰਾ ਆਹ ਆਂਡਾ ਚੁੱਕ ਕੇ ਨਾ ਤੁਸੀਂ ਦਿਖਾਓ ਨਾ।
ਜੀ, ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ ਦੋ ਸੌ ਦਸ ਗ੍ਰਾਮ ਦਾ ਮਹਾਰਾਸ਼ਟਰ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ, ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ ਦੋ ਸੌ ਤੇਤੀ ਗ੍ਰਾਮ ਦਾ ਦੇ ਕੇ ਆਂਡਾ ਜੀ।
ਚੈੱਕ ਵੀ ਉੱਧਰ ਮਰੇ।
ਇਹ ਆਹ ਦੇਖੋ, ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, ਦੋ ਸੌ ਬੱਤੀ ਤੇਤੀ ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਅਹ ਗੁਰਦਾਸਪੁਰ ਡਿਸਟ੍ਰਿਕਟ ਦਾ।
ਇਹ ਦੋ ਸੌ ਤੇ ਤੇਤੀ ਗ੍ਰਾਮ ਇਹ ਦੇਸੀ ਮੁਰਗੀ ਦਾ ਆਂਡਾ?
ਦੇਸੀ ਮੁਰਗੀ ਦਾ ਆਂਡਾ ਜੀ ਇਹ, ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ।
ਹੂੰ।
ਤੇ
ਇਹ ਪਹਿਲਾ ਰਿਕਾਰਡ ਜਿਹੜਾ ਹੈ ਉਹ ਮਹਾਰਾਸ਼ਟਰ ਦਾ।
ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ, ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ ਦੋ ਸੌ ਦਸ ਗ੍ਰਾਮ ਦਾ ਰਿਕਾਰਡ ਹੈ ਜੀ।
ਇਹ ਕਿਸ ਤਰ੍ਹਾਂ ਤੁਹਾਡੇ ਜ਼ਿਹਨ ਚ ਆਇਆ ਕਿ ਇਹ ਇਹ ਚੈੱਕ ਕੀਤਾ ਜਾਏ?
ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ ਅ, ਉੱਨੀ ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ ਦੋ ਸੌ ਤੇ ਚਾਲੀ ਗ੍ਰਾਮ ਤੇ ਲੱਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ, ਤੇ ਉਹ ਟਾਈਮ ਤੇ ਦੋ ਸੌ ਚਾਲੀ ਦੇ ਲੱਗੇ ਸੀ। ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ।